ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ ਜੀ। YouTube family ਕਿੱਦਾਂ, ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦਿਨ ਹੋ ਗਿਆ ਜੀ ਸੋਮਵਾਰ, ਹਫ਼ਤੇ ਦਾ ਦਿਨ ਪਹਿਲਾ, ਤਰੀਕ ਹੋ ਗਈ ਆ 7 ਤੇ ਟਾਈਮ ਹੋ ਗਿਆ 10:30 ਦਾ। ਕੰਮਕਾਰ ਨਿਬੇੜਦਿਆਂ ਨੂੰ ਆਹ ਟਾਈਮ ਆ ਗਿਆ ਜੀ। ਤੇ ਬੱਦਲਵਾਈ ਹੋਈ ਪਈ ਬਾਹਰ। ਤੇ ਜੋਤ ਹੋਣੀ ਸਵੇਰੇ ਸਕੂਲ ਵੀ ਚੱਲ ਗਏ ਆਪਣੇ ਟਾਈਮ ਨਾਲ, ਤੇ ਉਹਨਾਂ ਨੂੰ ਭੇਜ ਕੇ ਫਿਰ ਮੈਂ ਆਪਣੇ ਕੰਮਕਾਰ ਕਰਦੀ ਰਹੀ ਘਰ ਦੇ। ਤੇ ਇੱਧਰ ਡਾਕਟਰ ਸਾਹਿਬ ਚੁੱਪ ਬੈਠੇ ਆ, ਤੇ ਉਹ ਵੀ ਚੱਲੇ ਆਪਣੇ ਕੰਮ ਤੇ। ਤੇ ਕਿੰਨੇ ਕਿੰਨੇ ਚਿਰਾਂ ਬਾਅਦ ਚੱਲੇ ਆ?
1.5 ਮਹੀਨੇ ਬਾਅਦ।
ਦੇਖੋ ਜੀ, 1.5 ਮਹੀਨੇ ਬਾਅਦ ਚੱਲੇ ਆਪਣੇ ਕੰਮ ਤੇ। ਤੇ ਝੋਨੇ ਦਾ ਕੰਮ ਸੀਗਾ, ਤਾਂ ਕਰਕੇ ਫਿਰ ਤੁਹਾਨੂੰ ਪਤਾ ਵੀ ਕੰਮਕਾਰ ਝੋਨੇ ਦੇ ਵਿੱਚ ਤੋਂ ਬਗੈਰ ਤਾਂ ਆਪਾਂ ਜਾ ਨਹੀਂ ਸਕਦੇ ਸੀਗੇ, ਉਹ ਨਿਬੜੇ ਤਾਂ ਫੇਰ ਹੀ ਜਾਣਾ ਸੀਗਾ। ਹਾਂਜੀ, ਤਿਆਰੀ, ਚਾਹ ਚੂਹ ਪੀ ਲਈ ਆ। ਚਾਹ ਰੱਖੀ ਦੇਖੋ ਕੌਲੀ ਵਿੱਚ, ਕੌਲੀ ਚਾਹ ਪੀ ਠੰਡੀ ਕਰਕੇ ਅਸੀਂ। ਤੇ ਹੋਰ ਦੱਸੋ ਕੋਈ ਨਵੀਂ ਤਾਜ਼ੀ ਜੀ? ਵਧੀਆ।
ਠੀਕ ਆ, ਚੱਲੀਏ, ਕੀ ਕਰਨਾ ਹੁਣ। ਵਿਹਲੇ ਹੋ ਗਏ ਆ, ਦੋ ਖੱਤੇ ਰਹਿ ਗਏ ਆ, ਵੱਟ ਕੇ ਲਾਉਣੇ ਆ 10 ਕੁ ਦਿਨ। ਤਿਆਰੀ ਆ ਹੁਣ।
ਉਹ ਸਾਰੀ ਪੱਟੀ ਇੱਧਰਲੀ ਲੱਗ ਗਈ ਹੁਣ, ਝੋਨਾ ਤੁਰ ਵੀ ਪਿਆ, ਖਾਦਾਂ ਦਵਾਈਆਂ ਵੀ ਪਾ ਲਈਆਂ।
ਚੱਲੀਆਂ ਮੋਟਰਾਂ ਚੱਲੀ ਜਾਂਦੀਆਂ, ਆਟੋਮੈਟਿਕ ਲੱਗੇ ਆ। ਜਾਂ ਖੱਤਾ ਨੱਕਾ ਕਰ ਜਾਈਦਾ ਆ, ਚੱਲੀ ਜਾਂਦੀ ਆ।
ਵਧੀਆ। ਵੈਸੇ ਮੀਂਹ ਵੀ ਆਉਂਦਾ ਰਹਿੰਦਾ, ਹੁਣ ਵੀ ਬੱਦਲ ਹੋਇਆ, ਸ਼ਾਇਦ ਮੀਂਹ ਦੁਪਹਿਰ ਨੂੰ ਜਾਂ ਰਾਤ ਨੂੰ ਆ ਸਕਦਾ, ਬੱਦਲ ਬਹੁਤ ਜ਼ਿਆਦਾ ਹੋਇਆ ਪਿਆ। ਤੇ ਧੁੱਪ ਵੀ ਜਿਹੜੀ ਅੰਨ੍ਹੀ ਜਿਹੀ ਧੁੱਪ ਆ, ਤੇ ਧੁੱਪ ਵੀ ਇੰਨੀ ਖਾਸ ਨਹੀਂ ਹੈਗੀ। ਤੇ ਝਾੜੂ ਝੂੜੂ ਸਾਰੇ ਅੱਜ ਚਾਦਰ ਚੂਦਰ ਚੱਕ ਲਈ ਆ, ਸਾਫ਼ ਕਰ ਦਿੱਤਾ, ਝਾੜੂ ਝੂੜੂ ਲਾ ਲਿਆ ਸਾਰੇ। ਤੇ ਸਾਫ਼ ਸਫਾਈ ਸੋਹਣੀ ਲੱਗਦੀ ਹੈ, ਵਧੀਆ। ਇਹ ਤਾਂ ਆਪਣਾ ਡੇਲੀ ਭੈਣਾਂ ਮੇਰੀਆਂ ਦਾ ਕੰਮ ਹੁੰਦਾ ਨਾ, ਸਾਫ਼ ਸਫਾਈ, ਝਾੜੂ ਪੋਚਾ ਹੈ ਨਾ। ਤੇ ਸਫਾਈ ਓਕੇ ਲੱਗਦੀ ਇੱਕਦਮ ਹੈ ਨਾ। ਤੇ ਹੁੰਮ ਹੈਗਾ ਹਜੇ ਬਹੁਤ।
ਗਰਮੀ ਹੋ ਗਈ ਆ।
ਧੁੱਪ ਕਦੀ ਛਾਂ ਕਦੀ ਹੋ ਜਾਂਦੀ, ਧੁੱਪ ਛਾਂ ਹੁੰਦੀ ਹੈ ਬਾਹਰ। ਰੱਬ ਦੇ ਰੰਗਾਂ ਦਾ ਕੋਈ ਨਹੀਂ ਪਤਾ ਕਿਹੜੇ ਵੇਲੇ ਰੱਬ ਨੇ ਕੀ ਕਰਨਾ, ਕੀ ਨਹੀਂ ਕਰਨਾ, ਹੈ ਨਾ। ਤੇ ਉਹ ਤੌਲੀਆ ਮੈਂ ਤਾਂ ਰੱਖਦੀ ਹੁੰਦੀ ਉੱਥੇ, ਕਿਉਂ ਟਾਈਲਾਂ ਤੇ ਕਈ ਵਾਰੀ ਪਾਣੀ ਡੁੱਲ੍ਹ ਜਾਂਦਾ ਹੈ ਕਿੱਦਾਂ ਵੀ ਨਾ, ਤੇ ਫਿਰ ਫਟਾਫਟ ਪੋਚਾ ਲੱਗ ਜਾਂਦਾ ਤੇ ਟਾਈਲਾਂ ਤੇ ਪਾਣੀ ਡੁੱਲ੍ਹਿਆ ਵੀ ਔਖਾ ਮੁਸ਼ਕਲ ਹੋ ਜਾਂਦਾ ਨਾ।
ਇੱਦਾਂ ਆ। ਤੇ ਹੋਰ ਮੇਰੀਆਂ ਭੈਣਾਂ ਬਹੁਤ ਸੋਹਣੇ ਕਮੈਂਟ ਬਹੁਤ ਵਧੀਆ ਕਰਦੇ ਆ। Thank you ਤੁਹਾਡਾ ਜੀ, ਤੁਸੀਂ ਸਾਡੇ ਵਲੋਗ ਦੇਖਦੇ ਆ ਟਾਈਮ ਕੱਢ ਕੇ, ਹੈ ਨਾ, ਟਾਈਮ ਟੂ ਟਾਈਮ। ਅੱਜ ਕੱਲ੍ਹ ਟਾਈਮ ਬਹੁਤ ਕੀਮਤੀ ਸਾਰਿਆਂ ਵਾਸਤੇ, ਚਾਹੇ ਉਹ ਇੰਡੀਆ ਵਾਲੇ ਆ, ਚਾਹੇ ਉਹ ਬਾਹਰਲੇ ਆ ਨਾ, ਤੇ ਹਰੇਕ ਨੂੰ ਆਪਣੇ ਟਾਈਮ ਦੀ ਕਦਰ ਕਰਨੀ ਚਾਹੀਦੀ ਆ। ਦੇਖੋ ਜੀ, ਟਾਈਮ ਦੀ ਕਦਰ ਕਰਾਂਗੇ ਤਾਂ ਫਿਰ ਟਾਈਮ ਆਪਣੀ ਕਦਰ ਕਰੂਗਾ, ਤੇ ਟਾਈਮ ਸਾਂਭਿਆ ਕੰਮ ਆਉਂਦਾ ਅੱਗੇ, ਹੈ ਨਾ। ਤੇ ਇੱਦਾਂ ਆ। ਤਾਂ ਅੱਗੇ ਜੋ ਕਿਸਮਤ ਚੱਲੀ ਜਾਣਾ, ਇਨਸਾਨ ਜਿੱਦਾਂ ਮਰਜ਼ੀ ਕੋਈ ਕੋਸ਼ਿਸ਼ ਕਰ ਲਵੇ ਉਹ ਚੀਜ਼ ਪਾਉਣ ਦੀ, ਪਰ ਜੇ ਉਹਦੀ ਕਿਸਮਤ 'ਚ ਹੋਊਗੀ ਤਾਂ ਉਹਨੂੰ ਮਿਲੂਗੀ, ਨਹੀਂ ਤਾਂ ਨਹੀਂ ਨਾ। ਉਹਦੀ ਕੋਸ਼ਿਸ਼ ਹੀ ਕੋਸ਼ਿਸ਼ 'ਚ ਰਹਿ ਜਾਂਦੀ ਆ ਕਿ ਚਲੋ ਪਰਮਾਤਮਾ ਦੀ ਮਰਜ਼ੀ ਆ, ਇੱਦਾਂ ਆ। ਤੇ ਅੱਜ ਕੱਲ੍ਹ ਨਾ ਮੌਸਮ ਕਿੱਦਾਂ ਦਾ, ਹੋਰ ਤਰ੍ਹਾਂ ਦਾ ਹੈ ਨਾ, ਸਮੈਲ ਜਿਹੀ ਆਉਂਦੀ ਰਹਿੰਦੀ ਹੈ ਕੱਪੜਿਆਂ 'ਚੋਂ ਵੀ। ਜਿੱਦਾਂ ਹੁਣ ਧੋ ਕੇ ਆਪਾਂ ਸੁੱਕਣੇ ਪਾ ਦਿੰਦੇ ਕੱਪੜੇ, ਤੇ ਉਹ ਤੋਂ ਬਾਅਦ ਵੀ ਸਮੈਲ ਸਲਾਬੇ ਸਲਾਬੇ ਦੀ ਹੈ ਨਾ। ਤੇ ਜਿੱਦਾਂ ਕਹਿ ਲਓ ਦਿਨ ਇੱਦਾਂ ਦੇ ਹੈਗੇ ਆ ਇਹ, ਤੇ ਇੰਨਾ ਮੀਂਹ ਪੈਂਦਾ ਆ ਤੇ ਘਾਹ ਜੰਮ ਜਾਂਦਾ, ਮਿੰਟੋ ਮਿੰਟੀ ਘਾਹ ਹੋ ਜਾਂਦਾ ਆ। ਤੇ ਕਿੰਨਾ ਮਰਜ਼ੀ ਸਫਾਈ ਕਰੀ ਜਾਓ, ਘਾਹ ਨੇ ਹੋਣਾ ਹੀ ਹੋਣਾ ਆ। ਦੇਖੋ ਜੀ, ਹੁਣ ਬਰਸਾਤਾਂ ਅਗਾਂਹ ਸ਼ੁਰੂ ਹੋ ਗਈਆਂ ਤੇ 10 ਵੀ ਕਾਹਨੂੰ, ਅੱਜ 7 ਹੋ ਗਈ ਤੇ ਸਾਰੇ 5-6 ਦਿਨ ਰਹਿ ਗਏ ਆ ਸਾਉਣ ਮਹੀਨਾ ਚੜ੍ਹਨ ਵਿੱਚ, ਤੇ ਸਾਉਣ ਮਹੀਨਾ ਚੜ੍ਹ ਜਾਣਾ। ਤੇ ਇਹ ਮਹੀਨਾ ਵੀ ਤੀਆਂ ਵਾਲਾ ਵੀ ਕਿਸੇ ਨੂੰ ਸੁੱਖ ਦਾ ਹੀ ਆਉਂਦਾ ਕਿਸੇ ਨੂੰ, ਨਹੀਂ ਤੇ ਨਹੀਂ ਆਉਂਦਾ ਹੈਗਾ। ਮੇਰੀ ਬਾਂਹ ਵੀ ਥੱਕ ਗਈ ਹੁਣ। ਤੇ ਮੈਂ ਸਟੈਂਡ ਤੇ ਲਾਉਂਦੀ ਹਾਂ ਹੁਣ ਕੈਮਰੇ ਨੂੰ ਤੇ ਫਿਰ ਗੱਲਬਾਤ ਕਰਦੀ ਹਾਂ, ਥੋੜ੍ਹਾ ਕੰਮ ਕਾਰ ਕਰਕੇ ਤੁਹਾਨੂੰ ਮਿਲਦੇ ਹਾਂ। ਤੇ ਜਦ ਤੱਕ ਕਿ ਹਾਂਜੀ, ਜਿਹੜੇ ਰਹਿੰਦੇ ਕੰਮ ਕਾਰ ਖਤਮ ਹੋ ਗਏ ਆ ਤੇ ਬਾਕੀ ਦੁਪਹਿਰ ਦਾ ਫਿਰ ਦੇਖਾਂਗੇ ਕੀ ਹਾਲ ਚਾਲ ਹੋਊ, ਰੋਟੀ ਪਾਣੀ ਕਰਾਂਗੇ। ਤੇ ਦੇਖੋ ਜੀ, ਮੈਂ ਨਾ ਵੀਡੀਓ ਦੇਖਣ ਡਈ ਸੀ ਕੱਲ੍ਹ, ਤੇ ਤੁਸੀਂ ਵੀ ਸਾਰੇ ਭੈਣ ਭਰਾਵਾਂ ਨੇ ਦੇਖੀ ਹੋ, YouTube ਤੇ ਵੀਡੀਓ ਵਾਇਰਲ ਬਹੁਤ ਹੋਈ ਆ, ਕਲਜੁਗੀ ਸੱਸ, ਹੈ ਨਾ, ਜਿਹੜੀ ਸੱਸ ਨੇ ਆਪਣੀ ਨੂੰਹ ਦੇ ਕਮਰੇ 'ਚ ਕੈਮਰੇ ਲਾਏ ਸੀਗੇ। ਦੇਖੋ ਜੀ, ਕਿੰਨੀ ਜਿੱਦਾਂ ਕਹਿ ਲਓ ਵੀ ਸ਼ਰਮਨਾਕ ਗੱਲ ਹੈ ਨਾ, ਵੀ ਆਪਣੇ ਬੈੱਡਰੂਮ ਦੇ ਕੈਮਰੇ ਲਾਏ, ਹੈ ਨਾ। ਤੇ ਬਹੁਤ ਮਾੜੀ ਗੱਲ ਆ। ਦੇਖੋ ਜੀ, ਇੱਕ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੀ ਗੱਲ ਆ ਇਹ। ਤੇ ਅੱਗੇ ਸਾਰੀ ਗੱਲ ਤੁਹਾਨੂੰ ਪਤਾ ਹੋਊਗਾ, ਦੇਖਦੇ ਹੋਵੋਗੇ ਤੁਸੀਂ ਸਾਰਿਆਂ ਨੇ, ਘੱਟੋ ਘੱਟ 5 ਲੱਖ ਤੱਕ ਵੀਡੀਓ ਵਾਇਰਲ ਹੋਈ ਹੈ, ਲੋਕਾਂ ਨੇ ਦੇਖੀ, 5 ਲੱਖ ਲੋਕਾਂ ਨੇ। ਤੇ ਸਾਰੀ ਗੱਲਾਂ ਦਾ ਪਤਾ ਹੋਊਗਾ। ਉਸ ਵਿਚਾਰੀ ਭੈਣ ਨੂੰ, ਹੈ ਨਾ, ਨੂੰਹ ਰਾਣੀ ਨੂੰ ਸਿਰਫ 50 ਰੁਪਏ ਹੀ ਦਿੰਦੇ ਸੀ ਖਰਚਾ ਸਾਰੇ ਦਿਨ ਦਾ, ਹੈ ਨਾ। ਦੇਖੋ ਜੀ, 50 ਰੁਪਈਏ ਤਾਂ ਬੱਚੇ ਆਮ ਤੌਰ ਤੇ ਖਾ ਹੀ ਜਾਂਦੇ, ਹੈ ਨਾ, ਤੇ 50 ਰੁਪਏ ਦਾ ਆਉਂਦਾ ਵੀ ਕੀ ਆ? ਤੇ ਜੇ ਇੰਨਾ ਤੰਗ ਪਰੇਸ਼ਾਨ ਉਹਨੂੰ ਰੂੜੀਆਂ ਦੀ ਜਿੱਦਾਂ ਕਹਿ ਲਓ ਥਾਂ ਤੇ ਉਹਨੂੰ ਰੱਖਿਆ ਉੱਥੇ, ਇੰਨਾ ਜਾਣੀ ਕਹਿ ਲਓ ਵੀ ਦੇਖਣ ਨੂੰ, ਖੜ੍ਹੇ ਹੋਣ ਨੂੰ ਨਹੀਂ ਦਿਲ ਕਰਦਾ ਸੀਗਾ ਵਿਚਾਰੀ, ਫਿਰ ਵੀ ਧੰਨ ਜਿਗਰਾ ਉਸ ਭੈਣ ਦਾ, ਹੈ ਨਾ, ਜਿਹੜੀ ਰਹਿੰਦੀ ਸੀ ਇੰਨੇ ਗੰਦ ਮੰਦ ਵਿੱਚ, ਹੈ ਨਾ। ਤੇ ਨਿਹੰਗ ਫੌਜਾਂ ਨੇ ਚਲੋ ਬਹੁਤ ਵਧੀਆ, ਮੈਂ ਕਹਿੰਦੀ, ਉਸ ਭੈਣ ਦੀ ਨਾ ਮਦਦ ਕੀਤੀ ਤੇ ਉਹਨੂੰ ਇਨਸਾਫ ਦਿਵਾਇਆ, ਹੈ ਨਾ।
ਨਹੀਂ ਤੇ ਇੰਨੀ ਨਰਕ ਭਰੀ ਜ਼ਿੰਦਗੀ ਵਿੱਚ ਉਹ ਦਿਨ ਕੱਟ ਰਹੀ ਸੀਗੀ। ਤੇ ਦੇਖੋ ਜੀ, ਸੱਸ ਦਾ ਜਿਗਰਾ, ਤੇ ਉਹੀ ਗੱਲ ਹੋਈ ਵੀ ਜਿਹੜੀ ਔਰਤ ਔਰਤ ਦੀ ਦੁਸ਼ਮਣ ਹੈ ਨਾ, ਤੇ ਉਹਨੂੰ ਇੱਦਾਂ ਕਰਨਾ ਨਹੀਂ ਚਾਹੀਦਾ, ਕਿਉਂ ਜਿਹੜੀ ਨੂੰਹ ਰਾਣੀ ਉਹ ਵੀ ਤਾਂ ਕਿਸੇ ਦੀਆਂ ਧੀਆਂ ਹੁੰਦੀਆਂ ਆ, ਤੇ ਆਪਾਂ ਉਹਨਾਂ ਨੂੰ ਧੀਆਂ ਬਣਾ ਕੇ ਲਿਆਉਂਦੇ ਹਾਂ ਆਪਣੇ ਘਰ। ਪਹਿਲਾਂ ਕਿੰਨੇ ਤਰਲੇ ਹੁੰਦੇ ਆ ਵੀ ਸਾਡਾ ਮੁੰਡਾ ਵਿਆਹ ਹੋ ਜਾਵੇ, ਸਾਡੀ ਨੂੰਹ ਰਾਣੀ ਆਵੇ, ਸਾਡਾ ਅੱਗਾ ਵਧੇ, ਹੈ ਨਾ। ਤੇ ਫਿਰ ਆਪਾਂ ਉਹਨਾਂ ਹੀ ਫਿਰ ਜੈਲਸ ਕਰਨ ਲੱਗ ਪੈਂਦੇ ਹਾਂ। ਦੇਖੋ ਜੀ, ਇਹ ਬਹੁਤ ਸ਼ਰਮਸਾਰ ਕਰਨ ਵਾਲੀ ਗੱਲ ਆ ਤੇ ਬਹੁਤ ਮਾੜੀ ਗੱਲ ਆ। ਸਾਰਿਆਂ ਨੇ ਇਸ ਚੀਜ਼ ਨੂੰ ਬਹੁਤ ਨਕਾਰਿਆ, ਹੈ ਨਾ। ਤੇ ਜਿਹੜੀ ਸੱਸ ਸੀ ਉਹ ਵੀ ਇੱਕ ਦਿਨ ਨੂੰਹ ਸੀਗੀ ਨਾ, ਤੁਸੀਂ ਨਾਟਕ ਦੇਖਿਆ ਹੋਊਗਾ ਸਾਸ ਵੀ ਕਭੀ ਬਹੂ ਥੀ, ਹੈ ਨਾ, ਵੀ ਉਹ ਵੀ ਇੱਕ ਦਿਨ ਨੂੰਹ ਸੀਗੀ, ਉਹਦੇ ਵੀ ਕੁਛ ਚਾਅ ਰੀਝਾਂ ਸੀਗੇ ਜਾਂ ਕਿੱਦਾਂ ਵੀ ਹੈਗਾ ਨਾ, ਤੇ ਪਰ ਇਸ ਉਹਦੇ ਵਾਸਤੇ ਨਾ ਬਹੁਤ ਮਾੜੀ ਗੱਲ ਆ ਵੀ ਨੂੰਹ ਰਾਣੀ ਨੂੰ ਤੂੰ ਨੂੰਹ ਸਮਝ ਤੇ ਉਹਨੂੰ ਇੱਕ ਵਿਚਾਰੀ ਨੌਕਰਾਣੀ ਤਰ੍ਹਾਂ ਉਹਨੂੰ ਰੱਖਿਆ ਸੀਗਾ। ਤੇ ਕਹਿੰਦੇ ਸੀ 20 ਕਿੱਲੇ ਉਸ ਜਾਣੀ ਵਿਚਾਰੀ ਭੈਣ ਦੇ ਹਿੱਸੇ ਆਉਂਦੇ ਆ, ਤੇ ਉਹਨੂੰ ਜਿੱਦਾਂ ਕਹਿ ਲਓ ਵੀ ਨੌਕਰਾਣਾ ਨਾਲੋਂ ਵੀ ਭੈੜੀ ਜ਼ਿੰਦਗੀ ਸੀ ਉਹਦੀ, ਹੈ ਨਾ। ਤੇ 20 ਕਿੱਲਿਆਂ ਦਾ ਉਹਨੂੰ ਕੀ ਭਾਅ ਭਾੜਾ, ਜਦ ਉਹਨੂੰ ਘਰ ਦਾ ਕੋਈ ਸੁੱਖ ਸਹੂਲਤ ਹੈ ਨਹੀਂ ਗੀ। ਮੈਂ ਤਾਂ ਕਹਿੰਦੀ ਉਸ ਤਾਂ ਜਿਗਰਾ ਉਸ ਭੈਣ ਦਾ, ਹੈ ਨਾ, ਵੀ ਇੰਨੇ ਜਾਣੀ ਇੰਨੀ ਕਹਿ ਲਓ ਵੀ ਦਰਦਨਾਕ ਜਿਹੜੀ ਉਹ ਜ਼ਿੰਦਗੀ ਉਹ ਜੀਣ ਡਈ ਸੀਗੀ, ਨਰਕ ਭਰੀ ਜ਼ਿੰਦਗੀ ਜੀਣ ਡਈ ਸੀਗੀ। ਤੇ ਆਪਣੇ ਹੱਕਾਂ ਵਾਸਤੇ ਆਪਾਂ ਨੂੰ ਜ਼ਰੂਰ ਬੋਲਣਾ ਚਾਹੀਦਾ ਆ ਵੀ ਇੰਨਾ ਵੀ ਨਾ ਕਿਸੇ ਦਾ ਨਾ ਅੱਤਿਆਚਾਰ ਝੱਲੋ ਜਿਹੜਾ ਆਪਾਂ ਉਹਦੇ ਜਿੱਦਾਂ ਕਹਿ ਲਓ ਹੁਕਮਾਂ ਥੱਲੇ ਦੱਬ ਜਾਈਏ, ਹੈ ਨਾ। ਤੇ ਇੱਕ ਗੱਲ ਤੁਸੀਂ ਵੀ ਸੁਣੀ ਹੋਊਗੀ ਵੀ ਕਹਿੰਦੇ ਜਿਹੜਾ ਅੱਤਿਆਚਾਰ ਕਰਨਾ ਨਾ ਉਹ ਮਾੜਾ ਆ, ਜਿਹੜਾ ਸਹਿਣਾ ਉਹ ਤੋਂ ਵੀ ਉਹ ਮਾੜਾ ਹੁੰਦਾ ਨਾ ਅੱਤਿਆਚਾਰ। ਤੇ ਇੱਕ ਅੱਤਿਆਚਾਰ ਘੋਰ ਹੋਣ ਡਿਆ ਇਸ ਭੈਣ ਤੇ, ਬਹੁਤ ਮਾੜੀ ਗੱਲ। ਚਲੋ ਵਾਹਿਗੁਰੂ ਨੇ ਫੇਰ ਵੀ ਕਹਿੰਦੇ, ਮੈਂ ਕਹਿੰਦੀ ਸੁਣ ਲਈ ਉਸ ਭੈਣ ਦੀ, ਹੈ ਨਾ, ਵੀ ਜਿਹੜੀ ਇੰਨੀ ਨਰਕ ਭਰੀ ਜ਼ਿੰਦਗੀ ਜੀਣ ਡਈ ਸੀਗੀ, ਤੇ ਸੁਣ ਲਈ ਸੱਚੇ ਪਾਤਸ਼ਾਹ ਨੇ। ਉਹ ਸੱਚੀ ਸੀਗੀ, ਬਹੁਤ ਜਾਣੀ ਨਾ ਨਰਮ ਕਿਊਟ ਜਿਹੀ ਕੁੜੀ ਸੀ ਉਹ, ਤੇ ਇੰਨਾ ਮੈਂ ਕਹਿੰਦੀ ਉਹਨੇ ਅੱਤਿਆਚਾਰ ਝੱਲਿਆ। ਤੇ ਉਹ ਸੱਸ ਉਹਨੇ ਆਪਣੇ, ਤੁਹਾਨੂੰ ਸਾਰੀ ਗੱਲ ਦਾ ਪਤਾ ਹੀ ਹੈ, ਉਹਨੇ ਆਪਣੀ ਕੁੜੀ ਜਿੱਦਾਂ ਕਹਿ ਲਓ ਘਰ ਰੱਖੀ ਆ, ਤੇ ਆਪਣੀ ਮਾਵਾਂ ਧੀਆਂ ਇਕੱਠੀਆਂ ਰਹਿੰਦੀਆਂ, ਤੇ ਨੂੰਹ ਦੇ ਕਮਰੇ ਵਿੱਚ ਖਰੇ ਉਹਨੇ ਕਿੰਨੀਆਂ ਮੈਂ ਕਹਿੰਦੀ ਵੀਡੀਓ ਰੱਖੀਆਂ ਹੋਣਗੀਆਂ ਵਿਚਾਰੀ ਦੀਆਂ ਨਾ, ਸਾਂਭ ਸਾਂਭ ਕੇ, ਵੀ ਕਿੱਦਾਂ ਦੀਆਂ ਵੀਡੀਓ ਹੋਣਗੀਆਂ ਉਸ ਕੈਮਰੇ ਵਿੱਚ ਕੈਦ ਹੋਈਆਂ ਨਾ। ਤੇ ਬਹੁਤ ਸ਼ਰਮ ਵਾਲੀ ਗੱਲ ਆ, ਇੱਦਾਂ ਨਹੀਂ ਕਰਨੀ ਚਾਹੀਦੀ, ਕਿਉਂ ਜਿਹੜੇ ਨੂੰਹਾਂ ਧੀਆਂ ਹੁੰਦੀਆਂ ਉਹ ਤਾਂ ਆਪਣੀ ਘਰ ਦੀ ਇੱਜ਼ਤ ਹੁੰਦੀਆਂ ਨਾ। ਤੇ ਜੇ ਕੁਛ ਕੈਮਰੇ ਆਪਾਂ ਕਈ ਥਾਂ ਸ਼ੋਅ ਕਰਦੇ ਹਾਂ, ਕਈ ਥਾਂ ਆਪਾਂ ਨਹੀਂ ਕਰਦੇ ਹੈਗੇ ਨਾ। ਤੇ ਜਿਹੜਾ ਜਿੰਨਾ ਵੀ ਬੈਡਰੂਮ ਆਪਣਾ ਹੁੰਦਾ ਨਾ, ਉਹ ਇੱਕ ਸੇਫ ਜਗ੍ਹਾ ਹੁੰਦੀ ਆ, ਹਰੇਕ ਲਈ ਸੇਫ ਜਗ੍ਹਾ ਹੁੰਦੀ ਆ ਉਹ। ਤੇ ਇਹ ਗੱਲ ਬਹੁਤ ਮਾੜੀ ਆ। ਜਦੋਂ ਦੇਖਿਆ ਨਿਹੰਗ ਫੌਜਾਂ ਨੇ ਵੀ ਕੈਮਰੇ ਲੱਗੇ ਆ, ਤੇ ਬਹੁਤ ਦੇਖ ਕੇ, ਵੀਡੀਓ ਦੇਖ ਕੇ ਬਹੁਤ ਸੰਗ ਜਿਹੀ ਆਈ, ਸ਼ਰਮ ਜਿਹੀ ਆਈ। ਦੇਖੋ ਜੀ, ਹੁਣ ਦੁਨੀਆ ਕਲਯੁੱਗ ਆ ਗਿਆ ਜੀ, ਦੇਖੋ ਕਿੱਧਰ ਨੂੰ ਦੁਨੀਆ ਜਾ ਰਹੀ ਆ, ਕਿੱਧਰ ਨੂੰ ਨਹੀਂ ਜਾ ਰਹੀ, ਹੈ ਨਾ। ਤੇ ਸੁਣ ਕੇ ਬੜੀ, ਦੇਖ ਕੇ ਬਹੁਤ ਸ਼ਰਮ ਆ ਰਹੀ ਆ ਉਸ ਵੀਡੀਓ ਵੱਲ। ਤੇ ਮੇਰੀ ਤਾਂ ਰਿਕੁਐਸਟ ਇਹ ਆ ਇੰਨਾ ਅਤਿਆਚਾਰ ਨਾ ਕਰੋ ਜੀ। ਜਿਹੜੀ ਵੀ ਭੈਣਾਂ ਸਹਿ ਰਹੀਆਂ, ਕੁਛ ਬੋਲਣਾ ਚਾਹੀਦਾ ਆਪਣੇ ਹੱਕ ਵਾਸਤੇ, ਆਪਣੇ ਹੱਕਾਂ ਵਾਸਤੇ, ਆਪਣੇ ਹਿੱਤਾਂ ਵਾਸਤੇ ਆਪਾਂ ਨੂੰ ਬੋਲਣਾ ਚਾਹੀਦਾ, ਬੋਲਣ ਦੀ ਲੋੜ ਹੁੰਦੀ ਆ। ਕਿਉਂ ਹਰ ਥਾਂ ਆਪਾਂ ਚੁੱਪ ਨਹੀਂ ਰਹਿ ਸਕਦੇ, ਜਿੱਥੇ ਆਪਾਂ ਨੂੰ ਬੋਲਣਾ ਔਰ ਬੋਲਣਾ ਪੈਂਦਾ ਹੈ ਨਾ, ਔਰ ਬੋਲਣਾ ਵੀ ਚਾਹੀਦਾ ਹੈ। ਇੱਦਾਂ ਚੁੱਪ ਰਹਿ ਕੇ ਮਸਲੇ ਨਹੀਂ ਹੱਲ ਹੁੰਦੇ ਹੈਗੇ। ਤੇ ਹੋ ਸਕਦਾ ਭੈਣ ਨੇ ਸੋਚਿਆ ਹੋਊਗਾ ਇਸ ਨੇ, ਮੈਨੂੰ ਤੇਰਾ ਨਾਮ ਨਹੀਂ ਪਤਾ ਹੈ ਕੀ ਆ, ਵੀ ਸੁਧਰ ਜਾਣਗੇ, ਅੱਜ ਸੁਧਰਨਗੇ, ਕੱਲ੍ਹ ਸੁਧਰਨਗੇ ਜਾਂ ਕਿੱਦਾਂ ਵੀ ਹੈਗਾ ਨਾ, ਪਰ ਨਹੀਂ, ਉਹ ਮਾਂ ਸੁਧਰੀ ਨਹੀਂ ਹੈਗੀ। ਉਹਨੇ ਪੂਰੇ ਜਾਣੀ ਆਪਣੇ ਨਾ, ਦੇਖੋ ਜੀ, ਜਿਹੜੀ ਸੱਸ ਹੁੰਦੀ ਹੈ ਨਾ, ਉਹ ਆਪਣੀ ਨੂੰਹ ਨੂੰ ਧੀ ਬਣਾ ਕੇ ਤਾਂ ਬਹੁਤ ਵਧੀਆ ਰੱਖ ਸਕਦੀ, ਰੱਖਣੀ ਵੀ ਚਾਹੀਦੀ ਹੈ ਨਾ। ਕਈ ਘਰਾਂ 'ਚ ਇਹ ਹੁੰਦਾ ਆ ਵੀ ਧੀਆਂ ਨਾਲ ਨਹੀਂ ਜ਼ਿਆਦਾ ਹੁੰਦਾ, ਉਹਨਾਂ ਨੂੰ ਸੱਸਾਂ ਦਾ ਨੂੰਹਾਂ ਨਾਲ ਪਿਆਰ ਹੁੰਦਾ ਆ। ਕਈ ਘਰਾਂ 'ਚ ਦੇਖਿਆ, ਹੋ ਸਕਦਾ ਸਾਡੇ ਵੀ ਹੋਊਗਾ ਨਾ, ਵੀ ਨੂੰਹਾਂ ਨਾਲ ਜ਼ਿਆਦਾ ਪਿਆਰ ਆ, ਵੀ ਧੀਆਂ ਨਾਲ ਨਹੀਂ ਹੈਗਾ। ਧੀਆਂ ਜਿੰਨਾ ਮਰਜ਼ੀ ਕਰੀ ਜਾਣ, ਉਹਨਾਂ ਦਾ ਕੋਈ ਨਹੀਂ ਹੈਗਾ, ਨਿਰਖ ਨਹੀਂ ਕੋਈ ਪਾਉਂਦਾ ਹੈਗਾ। ਚਲੋ ਵਾਹਿਗੁਰੂ ਦੇ ਘਰ ਹੁੰਦਾ ਸਾਰਾ ਕੁਛ ਨਾ, ਤੇ ਉਹ ਦੇ ਸਕਦਾ। ਹਾਂਜੀ, ਬਿਲਕੁਲ ਸਹੀ ਜੀ, ਸਹੀ ਕਿਹਾ ਮੈਂ ਜਾਂ ਨਹੀਂ ਕਿਹਾ, ਦੱਸਿਓ। ਦੇਖੋ ਜੀ, ਧੀ ਦੇ ਰਿਸ਼ਤੇ ਨੂੰ ਔਰ ਨੂੰਹ ਦੇ ਰਿਸ਼ਤੇ ਨੂੰ, ਹਰੇਕ ਰਿਸ਼ਤੇ ਨੂੰ ਆਪਾਂ ਆਪਣਾ ਥਾਂ ਦੇਣਾ ਚਾਹੀਦਾ ਆ, ਜਿਹੜੀ ਵੀ ਉਹਦੀ ਥਾਂ ਬਣਦੀ, ਜਗ੍ਹਾ ਬਣਦੀ ਆ ਨਾ, ਤੇ ਫੇਰ ਹੀ ਆਪਾਂ ਸੋਹਣੇ ਲੱਗੀਦਾ ਤੇ ਫੇਰ ਹੀ ਆਪਾਂ ਵਧੀਆ ਲੱਗੀਦਾ। ਚਲੋ ਬਹੁਤੀਆਂ ਗੱਲਾਂ ਕਰਦੇ ਨਾ ਹੋਏ ਹੈ ਨਾ। ਤੇ ਕੰਮ ਕਾਰ ਹੁਣ ਆਪਣੇ ਜਿਹੜੇ ਰਹਿੰਦੇ ਦਾਲ ਪਾਣੀ ਦੇ, ਉਹ ਬਣਾ ਲਈਏ, ਦੁਪਹਿਰਾ ਹੋ ਗਿਆ ਹੁਣ ਤੇ ਬੱਚਿਆਂ ਸਕੂਲ ਤੋਂ ਆਉਣ ਦਾ ਵੀ ਟਾਈਮ ਹੋ ਗਿਆ, ਤੇ ਬਣਾ ਕੇ ਰੱਖ ਲਈ ਉਹਨਾਂ ਦੇ ਲਈ ਖਾਣਾ ਦਾਣਾ, ਤੇ ਵੀ ਬਣਿਆ ਹੋ ਤਾਂ ਸੌਖਾ ਹੋ ਜਾਂਦਾ ਆਪਣੇ ਲਈ ਨਾ, ਫਟਾਫਟ ਚਲੋ ਪਰੋਸ ਦਈਦਾ ਆ। ਤੇ ਚਲੋ ਜੀ, ਹੁਣ 12 ਵਜੇ ਦਾ ਹੋ ਗਿਆ ਟਾਈਮ, ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ ਲਾਈਕ ਵੀ ਕਰਦਿਆ ਕਰੋ, ਕਮੈਂਟ ਵੀ ਕਰਦਿਆ ਕਰੋ, ਅੱਗੇ ਸ਼ੇਅਰ ਵੀ ਕਰਦਿਆ ਕਰੋ। ਤੇ ਮੈਂ ਵਾਈਟੀ ਸਟੂਡੀਓ ਵਿੱਚ ਚੈੱਕ ਕਰਦੀ ਹੁੰਦੀ ਹਾਂ, ਮੇਰੀ ਵੀਡੀਓ ਸ਼ੇਅਰ ਵੀ ਕਰਦੇ ਆ, ਤੁਹਾਡਾ ਬਹੁਤ thank you ਜੀ। ਬਸ ਚੈਨਲ ਨੂੰ ਸਪੋਰਟ ਕਰਿਓ ਤੇ ਫੁੱਲ ਵਾਚ ਕਰਿਆ ਕਰੋ, ਤੇ ਬਸ ਜਲਦ ਫੁੱਲ ਮੋਨੀਟਾਈਜ਼ ਦੀ ਵੀਡੀਓ ਤੁਹਾਡੇ ਤੱਕ ਲੈ ਕੇ ਆਵਾਂਗੇ। ਬਸ ਜਲਦੀ ਜਲਦੀ ਲੈ ਕੇ ਆਵਾਂਗੇ, ਬਸ ਤੁਸੀਂ ਵੇਟ ਰੱਖਿਓ। ਤੁਹਾਡੀ ਸਪੋਰਟ ਦੇ ਨਾਲ ਹੀ ਸਾਰਾ ਕੁਝ ਹੋਊਗਾ ਇਹ। ਤੇ ਫੁੱਲ ਮੋਨੋਟਾਈਜ਼ ਦੀ, ਹਾਫ ਮੋਨੋਟਾਈਜ਼ ਤਾਂ ਆਪਣਾ ਪਿਛਲੇ ਸਾਲ ਹੀ ਹੋ ਗਿਆ ਸੀਗਾ ਨਾ, ਤੇ ਫੁੱਲ ਆਪਣਾ ਰਹਿੰਦਾ ਸੀਗਾ, ਤੇ ਕੁਝ ਪ੍ਰੋਬਲਮ ਆ ਗਈਆਂ ਸੀਗੀਆਂ। ਤੇ ਕਈਆਂ ਦਾ ਤਾਂ ਜਿੱਦਾਂ ਕਹਿ ਲਓ ਵਿਚਾਰ ਆ ਵੀ ਕੁਲਵੀਰ ਤੈਨੂੰ ਪੈਸੇ ਆਉਂਦੇ ਆ। ਮੈਂ ਕਿਹਾ ਹਾਂਜੀ ਪੈਸੇ ਆਉਂਦੇ ਥੋੜ੍ਹੇ, ਤੁਸੀਂ ਵੀ ਲੈ ਲਓ ਵਿੱਚੋਂ ਹੈ ਨਾ, ਵੀ ਮੈਨੂੰ ਪੈਸੇ ਆਉਂਦੇ ਨਾ। ਦੇਖੋ ਜੀ, ਮਿਹਨਤ ਕਰਾਂਗੇ ਤਾਂ ਸਾਰਾ ਕੁਛ ਹੀ ਆ, ਜੇ ਮਿਹਨਤ ਨਹੀਂ ਕਰਨੀ ਕੁਛ ਨਹੀਂ ਕਰਨਾ ਹੈ ਨਾ, ਕੁਛ ਨਹੀਂ ਹੋਣਾ ਹੈਗਾ। ਤੇ ਪੈਸੇ ਵੀ ਆਉਣਗੇ, ਤੁਹਾਨੂੰ ਦੱਸਾਂਗੇ ਫਸਟ ਇਨਕਮ ਕਦੋਂ ਆਈ ਕਦੋਂ ਨਹੀਂ ਹੈ ਨਾ, ਆਪਾਂ ਸਾਰੀ ਤੁਹਾਡੇ ਨਾਲ ਡਿਟੇਲ ਸ਼ੇਅਰ ਕਰਿਆ ਕਰਾਂਗੇ। ਤੇ ਬਸ ਤੁਸੀਂ ਫੁੱਲ ਮੋਨੋਟਾਈਜ਼ ਕਰਵਾ ਦਿਓ ਤੇ ਫੁੱਲ ਵਾਚ ਕਰਿਆ ਕਰੋ ਵੀਡੀਓ ਨੂੰ। ਤੇ ਤਦ ਤੱਕ ਲਈ ਸਤਿ ਸ੍ਰੀ ਅਕਾਲ। ਹੱਸਦੇ ਰਹੋ, ਵਸਦੇ ਰਹੋ, ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਓਕੇ ਜੀ। ਬਾਏ ਬਾਏ ਜੀ।